ਦੋਸਤ, ਆਪਾਂ ਨੇ ਆਨਲਾਈਨ ਕੰਪਲੇਂਟ ਕੀਤੀ ਸੀਗੀ ਹਾਈ ਵੋਲਟੇਜ ਦੀ। ਦੋਸਤ, ਇਸ ਟਾਈਮ ਹੁਣ ਮੀਟਰ 'ਚ ਕਿੰਨੀ ਵੋਲਟੇਜ ਆ ਰਹੀ ਹੈ?
ਸਰ ਜੀ, 248 ਜੀ, 200, ਹਾਂ।
ਕਿੰਨੀ ਹੈ? 249 ਪੁਆਇੰਟ
247, ਇਹ ਘਟਦੀ ਵੱਧਦੀ ਹੈ ਜੀ, 247, 48 ਮੰਨ ਕੇ ਚੱਲੋ।
ਹਾਂ, ਪਹਿਲਾਂ ਕਿੰਨੀ ਸੀਗੀ? 263 ਹੈ ਨਾ?
ਨਾ, 251 ਚੈੱਕ ਕੀਤੀ ਆਪਾਂ।
ਇੱਥੋਂ ਹੈ, ਪਰ ਜਿਹੜੀ ਇਹਨੇ ਅਲਾਰਮ
ਆਹ ਦੇਖੋ ਉੱਪਰ 245 ਦੂਆ ਫੇਸ ਦਾ ਉੱਪਰ ਵਾਲੇ ਦੇਖੋ।
ਅੱਛਾ, ਇੱਕ ਪਾਸੇ 245 ਆ ਰਹੀ ਹੈ, ਇੱਕ ਪਾਸੇ
ਫੇਸ ਦਾ ਫਰਕ ਹੁੰਦਾ ਨਾ, ਇਹ ਹੋਰ ਫੇਸ 'ਚ ਲੱਗਿਆ ਹੋਇਆ, ਕਿਸੇ ਤੇ ਲੋਡ ਵੱਧ ਹੁੰਦਾ, ਘੱਟ ਹੁੰਦਾ, ਉਹਦੇ ਕਰਕੇ ਹੋਇਆ।
ਸੋ ਸੁਚੇਤ ਰਹੋ ਦੋਸਤੋ, ਜਿਹੜੇ ਲੋਕ ਕਹਿੰਦੇ ਵੀ ਸਮਾਰਟ ਮੀਟਰ ਮਾੜਾ, ਮੈਨੂੰ ਸਮਾਰਟ ਮੀਟਰ ਤੋਂ ਹੀ ਅਲਾਰਮ ਮਿਲਿਆ ਵਾ ਵੀ ਵੋਲਟੇਜ ਇੰਨੀ ਹਾਈ ਆ ਰਹੀ ਆ। ਸੋ ਸਮਾਰਟ ਮੀਟਰ ਲਵਾ ਲਓ ਚਿੱਪ ਵਾਲੇ, ਚੰਗੀ ਗੱਲ ਆ। ਠੋਕੋ ਮਹਿਕਮੇ ਨੂੰ ਚੰਗੀ ਤਰ੍ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਨਾ। ਹਾਈ ਵੋਲਟੇਜ ਆਉਣ ਨਾਲ ਤੁਹਾਡੀਆਂ ਚੀਜ਼ਾਂ ਸੜਦੀਆਂ ਨੇ, ਬੁਰਾ ਹਾਲ ਹੁੰਦਾ। ਹੁਣ ਮੈਂ ਆਨਲਾਈਨ ਕੰਪਲੇਂਟ ਕੀਤੀ ਸੀਗੀ ਤੇ ਇਹ ਜਿਹੜੇ ਮਾਹਰ ਨੇ, ਜਿਹੜੇ ਬਿਜਲੀ ਮਹਿਕਮੇ ਦੇ, ਉਹਨਾਂ ਨੇ ਆ ਕੇ ਟਰਾਂਸਫਾਰਮਰ ਤੋਂ ਕੁਝ ਰਿਪੇਅਰ ਕੀਤੀ ਆ, ਪਰ ਉਹਦੇ ਬਾਵਜੂਦ ਵੀ ਇਸ ਟਾਈਮ ਜਿਹੜੀ ਵੋਲਟੇਜ ਥੋੜੀ ਵੱਧ ਆ ਰਹੀ ਆ। ਤੇ ਗਰਮੀਆਂ 'ਚ ਮੈਂ ਤੁਹਾਨੂੰ ਦੱਸ ਦਵਾਂ ਮੌਕੇ ਤੇ ਵੀ ਗਰਮੀਆਂ 'ਚ ਵੋਲਟੇਜ ਇੰਨੀ ਘੱਟ ਹੁੰਦੀ ਵੀ ਏਸੀ ਵਗੈਰਾ ਬੰਦ ਹੋ ਜਾਂਦੇ ਨੇ। ਸੋ ਸੁਚੇਤ ਰਹੋ, ਮਹਿਕਮੇ ਨੂੰ ਤੰਗ ਕਰੋ ਵੀ ਵੋਲਟੇਜ ਸਾਨੂੰ ਪੂਰੀ ਦੇਵੋ। ਸੋ ਧੰਨਵਾਦ ਦੋਸਤੋ। ਕਿੰਨੀ ਆ ਰਹੀ ਹੈ ਹੁਣ?
246।
246। ਇਹ 246 ਵੋਲਟ ਆ ਰਹੀ ਹੈ, ਜਦ ਕਿ ਪ੍ਰਮਾਣਿਤ ਵੋਲਟੇਜ 220 ਆ। ਸੋ ਧੰਨਵਾਦ ਦੋਸਤੋ।